ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi ਗਾਇਕ AP Dhillon ਦੇ ਉੱਤੇ ਹੁਣ ਫਾਇਰਿੰਗ ਹੋਈ ਹੈ। ਗੈਂਗਸਟਰਾਂ ਦੇ ਰਡਾਰ ਦੇ ਉੱਤੇ AP Dhillon. ਇਸ ਤੋਂ ਪਹਿਲਾਂ Sidhu moosewala ਹੋਵੇ, ਭਾਵੇਂ ਉਸ ਤੋਂ ਬਾਅਦ ਸਲਮਾਨ ਖਾਨ ਤੱਕ ਧਮਕੀਆਂ ਬਿਸ਼ਨੋਈ ਗੈਂਗ ਵੱਲੋਂ ਦਿੱਤੀਆਂ ਗਈਆਂ ਤੇ ਹੁਣ AP Dhillon ਨਿਸ਼ਾਨੇ ਦੇ ਉੱਤੇ ਹੈ। ਗਿੱਪੀ ਗਰੇਵਾਲ ਦੇ ਘਰ ਦੇ ਉੱਤੇ ਵੀ ਫਾਇਰਿੰਗ ਹੋਈ ਸੀ ਤੇ ਹੁਣ ਅਜਿਹੀ ਹੀ ਫਾਇਰਿੰਗ ਕੈਨੇਡਾ ਦੇ ਵਿੱਚ ਵੈਂਕੂਵਰ ਸਥਿਤ AP Dhillon ਦੇ ਘਰ ਦੇ ਬਾਹਰ ਕਥਿਤ ਤੌਰ ਤੇ ਕੀਤੀ ਗਈ ਹੈ। ਹਾਲਾਂਕਿ Punjabi ਗਾਇਕ AP Dhillon ਵੱਲੋਂ ਹਾਲੇ ਕੋਈ ਪੱਖ ਰੱਖਿਆ ਨਹੀਂ ਗਿਆ, ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਨਾ ਹੀ ਕੋਈ ਆਪਣਾ ਵਰਜ਼ਨ ਦਿੱਤਾ ਗਿਆ। ਪਰ ਫਿਲਹਾਲ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਸੋਸ਼ਲ ਮੀਡੀਆ ਦੇ ਜ਼ਰੀਏ ਨੇ। ਉਹ ਕੁਝ ਕੁ ਅਜਿਹੀਆਂ ਫੇਸਬੁੱਕ ਆਈਡੀਜ਼ ਦੇ ਥਰੂ ਪਾਈਆਂ ਗਈਆਂ ਨੇ ਜਿਨ੍ਹਾਂ ਦੀ ਪੁਸ਼ਟੀ ਨਹੀਂ ਕਰ ਸਕਦੇ, ਨਾ ਹੀ ਉਸ ਆਈਡੀ ਤੋਂ ਜਿਹੜੀਆਂ ਪੋਸਟਾਂ ਪਾ ਕੇ ਇਸ ਦੀ ਜ਼ਿੰਮੇਵਾਰੀ ਲਈ ਗਈ ਆ, ਉਸ ਦੀ ਵੀ ਪੋਸਟ ਦੀ ਅਸੀਂ ਪੁਸ਼ਟੀ ਫਿਲਹਾਲ ਨਹੀਂ ਕਰ ਸਕਦੇ, ਕਿਉਂਕਿ ਇਹ ਪੁਲਿਸ ਦਾ ਕੰਮ ਹੈ, ਜਾਂਚ ਦਾ ਵਿਸ਼ਾ ਹੈ। ਪਰ ਇੱਕ ਵਾਰ ਜ਼ਰੂਰ ਜੋ ਪੋਸਟ ਪਈ ਹੈ, ਉਸ ਦੇ ਵਿੱਚ ਲਿਖਿਆ ਗਿਆ ਕਿ ਰੋਹਿਤ ਗੋਦਾਰਾ, ਜੋ ਕਿ ਲਾਰੈਂਸ ਬਿਸ਼ਨੋਈ ਗੈਂਗ ਹੋ ਗਿਆ ਤੇ ਨਾਲ ਦੀ ਨਾਲ ਗੋਲਡੀ ਬਰਾੜ ਗੈਂਗ ਹੋ ਗਿਆ, ਤਾਂ ਇਹਨਾਂ ਵੱਲੋਂ ਜਿਹੜਾ ਕੀ ਹੈ ਧਮਕੀ ਪਹਿਲਾਂ ਵੀ ਦਿੱਤੀ ਗਈ ਸੀ AP Dhillon ਨੂੰ, ਉਸ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਤੇ ਜਦੋਂ AP Dhillon ਨੇ ਕਥਿਤ ਤੌਰ ਤੇ ਇਹਨਾਂ ਨੂੰ ਅਣਗੌਲਿਆਂ ਕੀਤਾ, ਉਹਨੇ ਧਿਆਨ ਨਹੀਂ ਦਿੱਤਾ, ਨਾਲ ਹੀ ਉਸਨੇ ਕਿਹਾ ਕਿ ਮੈਂ ਨਹੀਂ ਦਿਆਂਗਾ ਫਿਰੌਤੀਆਂ, ਤਾਂ ਫਿਰ ਉਸ ਤੋਂ ਬਾਅਦ ਇਹ ਕਾਰਵਾਈ ਇਹਨਾਂ ਵੱਲੋਂ ਪਾਈ ਗਈ ਹੈ, ਜਿੱਥੇ ਵੈਂਕੂਵਰ ਦੇ ਵਿੱਚ AP Dhillon ਦੇ ਘਰ ਦੇ ਬਾਹਰ ਇਹ ਸ਼ਖਸ ਦੇਖਿਆ ਜਾ ਸਕਦਾ ਹੈ ਜੋ ਕਿ ਰਾਉਂਡ ਫਾਇਰ ਕਰ ਰਿਹਾ ਹੈ। ਤਸਵੀਰ ਤੁਹਾਨੂੰ, Exclusive ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਕਥਿਤ ਤੌਰ ਤੇ ਇਹਨਾਂ ਗੈਂਗਸਟਰਾਂ ਵੱਲੋਂ ਹੀ ਪਾਈ ਗਈ ਹੈ, ਜਿਸ ਦੀ ਪੁਸ਼ਟੀ ਨਹੀਂ ਹੋ ਸਕਦੀ, ਜੋ ਕਿ ਪੁਲਿਸ ਜਾਂਚ ਕਰੇਗੀ ਤਾਂ ਹੀ ਸੱਚ ਤੇ ਤੱਥ ਸਾਹਮਣੇ ਆਉਣਗੇ। ਪਰ ਫਿਲਹਾਲ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਇੱਕ ਵਾਰ ਮੁੜ ਤੋਂ ਗੈਂਗਸਟਰਾਂ ਵੱਲੋਂ ਜਾਂ ਕਥਿਤ ਸ਼ਰਾਰਤੀ ਅਨਸਰਾਂ ਵੱਲੋਂ, ਜੋ ਸ਼ਾਇਦ ਗੈਂਗਸਟਰ ਹੋਣ ਦਾ ਦਾਅਵਾ ਕਰਦੇ ਨੇ, ਉਹਨਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਡਰ ਭੈ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਿਸ਼ਾਨੇ ਦੇ ਉੱਤੇ ਰੱਖਿਆ ਗਿਆ AP Dhillon. ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। 1 ਤਰੀਕ ਨੂੰ ਇਹ ਪੋਸਟਾਂ ਪੈਂਦੀਆਂ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ 1 ਤੇ 2 ਤਰੀਕ ਨੂੰ 2 ਦਿਨ ਅਸੀਂ ਫਾਇਰਿੰਗ ਕਰਵਾਈ ਹੈ, ਇੱਕ ਟੋਰਾਂਟੋ ਦੇ ਵਿੱਚ ਤੇ ਇੱਕ ਵੈਂਕੂਵਰ ਦੇ ਵਿੱਚ। ਵੈਂਕੂਵਰ ਦੇ ਵਿੱਚ AP Dhillon ਦਾ ਇੱਕ ਘਰ ਹੈ, ਜਿਸ ਦੇ ਬਾਹਰ ਦੀ ਕਥਿਤ ਤੌਰ ਤੇ ਇਹ ਤਸਵੀਰ ਹੈ ਤੇ ਪੁਸ਼ਟੀ ਪੁਲਿਸ ਕਰੇਗੀ ਕਿ AP Dhillon ਸਾਹਮਣੇ ਆਉਣਗੇ, ਦੇਖਣਾ ਹੋਏਗਾ। ਪਰ ਫਿਲਹਾਲ ਗੈਂਗਸਟਰਾਂ ਵੱਲੋਂ ਜਾਂ ਕਥਿਤ ਸ਼ਰਾਰਤੀ ਅਨਸਰਾਂ ਵੱਲੋਂ AP Dhillon ਦੇ ਘਰ ਉੱਤੇ ਫਾਇਰਿੰਗ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi ਗਾਇਕ AP Dhillon ਦੇ ਉੱਤੇ ਹੁਣ ਫਾਇਰਿੰਗ ਹੋਈ ਹੈ। ਗੈਂਗਸਟਰਾਂ ਦੇ ਰਡਾਰ ਦੇ ਉੱਤੇ AP Dhillon. ਇਸ ਤੋਂ ਪਹਿਲਾਂ Sidhu moosewala ਹੋਵੇ, ਭਾਵੇਂ ਉਸ ਤੋਂ ਬਾਅਦ ਸਲਮਾਨ ਖਾਨ ਤੱਕ ਧਮਕੀਆਂ ਬਿਸ਼ਨੋਈ ਗੈਂਗ ਵੱਲੋਂ ਦਿੱਤੀਆਂ ਗਈਆਂ ਤੇ ਹੁਣ AP Dhillon ਨਿਸ਼ਾਨੇ ਦੇ ਉੱਤੇ ਹੈ। ਗਿੱਪੀ ਗਰੇਵਾਲ ਦੇ ਘਰ ਦੇ ਉੱਤੇ ਵੀ ਫਾਇਰਿੰਗ ਹੋਈ ਸੀ ਤੇ ਹੁਣ ਅਜਿਹੀ ਹੀ ਫਾਇਰਿੰਗ ਕੈਨੇਡਾ ਦੇ ਵਿੱਚ ਵੈਂਕੂਵਰ ਸਥਿਤ AP Dhillon ਦੇ ਘਰ ਦੇ ਬਾਹਰ ਕਥਿਤ ਤੌਰ ਤੇ ਕੀਤੀ ਗਈ ਹੈ। ਹਾਲਾਂਕਿ Punjabi ਗਾਇਕ AP Dhillon ਵੱਲੋਂ ਹਾਲੇ ਕੋਈ ਪੱਖ ਰੱਖਿਆ ਨਹੀਂ ਗਿਆ, ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਨਾ ਹੀ ਕੋਈ ਆਪਣਾ ਵਰਜ਼ਨ ਦਿੱਤਾ ਗਿਆ। ਪਰ ਫਿਲਹਾਲ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਸੋਸ਼ਲ ਮੀਡੀਆ ਦੇ ਜ਼ਰੀਏ ਨੇ। ਉਹ ਕੁਝ ਕੁ ਅਜਿਹੀਆਂ ਫੇਸਬੁੱਕ ਆਈਡੀਜ਼ ਦੇ ਥਰੂ ਪਾਈਆਂ ਗਈਆਂ ਨੇ ਜਿਨ੍ਹਾਂ ਦੀ ਪੁਸ਼ਟੀ ਨਹੀਂ ਕਰ ਸਕਦੇ, ਨਾ ਹੀ ਉਸ ਆਈਡੀ ਤੋਂ ਜਿਹੜੀਆਂ ਪੋਸਟਾਂ ਪਾ ਕੇ ਇਸ ਦੀ ਜ਼ਿੰਮੇਵਾਰੀ ਲਈ ਗਈ ਆ, ਉਸ ਦੀ ਵੀ ਪੋਸਟ ਦੀ ਅਸੀਂ ਪੁਸ਼ਟੀ ਫਿਲਹਾਲ ਨਹੀਂ ਕਰ ਸਕਦੇ, ਕਿਉਂਕਿ ਇਹ ਪੁਲਿਸ ਦਾ ਕੰਮ ਹੈ, ਜਾਂਚ ਦਾ ਵਿਸ਼ਾ ਹੈ। ਪਰ ਇੱਕ ਵਾਰ ਜ਼ਰੂਰ ਜੋ ਪੋਸਟ ਪਈ ਹੈ, ਉਸ ਦੇ ਵਿੱਚ ਲਿਖਿਆ ਗਿਆ ਕਿ ਰੋਹਿਤ ਗਦਾਰਾ, ਜੋ ਕਿ ਲਾਰੈਂਸ ਬਿਸ਼ਨੋਈ ਗੈਂਗ ਹੋ ਗਿਆ ਤੇ ਨਾਲ ਦੀ ਨਾਲ ਗੋਲਡੀ ਬਰਾੜ ਗੈਂਗ ਹੋ ਗਿਆ, ਤਾਂ ਇਹਨਾਂ ਵੱਲੋਂ ਜਿਹੜਾ ਕੀ ਹੈ ਧਮਕੀ ਪਹਿਲਾਂ ਵੀ ਦਿੱਤੀ ਗਈ ਸੀ AP Dhillon ਨੂੰ, ਉਸ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਤੇ ਜਦੋਂ AP Dhillon ਨੇ ਕਥਿਤ ਤੌਰ ਤੇ ਇਹਨਾਂ ਨੂੰ ਅਣਗੌਲਿਆਂ ਕੀਤਾ, ਉਹਨੇ ਧਿਆਨ ਨਹੀਂ ਦਿੱਤਾ, ਨਾਲ ਹੀ ਉਸਨੇ ਕਿਹਾ ਕਿ ਮੈਂ ਨਹੀਂ ਦਿਆਂਗਾ ਫਿਰੌਤੀਆਂ, ਤਾਂ ਫਿਰ ਉਸ ਤੋਂ ਬਾਅਦ ਇਹ ਕਾਰਵਾਈ ਇਹਨਾਂ ਵੱਲੋਂ ਪਾਈ ਗਈ ਹੈ, ਜਿੱਥੇ ਵੈਂਕੂਵਰ ਦੇ ਵਿੱਚ AP Dhillon ਦੇ ਘਰ ਦੇ ਬਾਹਰ ਇਹ ਸ਼ਖਸ ਦੇਖਿਆ ਜਾ ਸਕਦਾ ਹੈ ਜੋ ਕਿ ਰਾਉਂਡ ਫਾਇਰ ਕਰ ਰਿਹਾ ਹੈ। ਤਸਵੀਰ ਤੁਹਾਨੂੰ, ਐਕਸਕਲੂਸਿਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਕਥਿਤ ਤੌਰ ਤੇ ਇਹਨਾਂ ਗੈਂਗਸਟਰਾਂ ਵੱਲੋਂ ਹੀ ਪਾਈ ਗਈ ਹੈ, ਜਿਸ ਦੀ ਪੁਸ਼ਟੀ ਨਹੀਂ ਹੋ ਸਕਦੀ, ਜੋ ਕਿ ਪੁਲਿਸ ਜਾਂਚ ਕਰੇਗੀ ਤਾਂ ਹੀ ਸੱਚ ਤੇ ਤੱਥ ਸਾਹਮਣੇ ਆਉਣਗੇ। ਪਰ ਫਿਲਹਾਲ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਇੱਕ ਵਾਰ ਮੁੜ ਤੋਂ ਗੈਂਗਸਟਰਾਂ ਵੱਲੋਂ ਜਾਂ ਕਥਿਤ ਸ਼ਰਾਰਤੀ ਅਨਸਰਾਂ ਵੱਲੋਂ, ਜੋ ਸ਼ਾਇਦ ਗੈਂਗਸਟਰ ਹੋਣ ਦਾ ਦਾਅਵਾ ਕਰਦੇ ਨੇ, ਉਹਨਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਡਰ ਭੈ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਿਸ਼ਾਨੇ ਦੇ ਉੱਤੇ ਰੱਖਿਆ ਗਿਆ AP Dhillon. ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। 1 ਤਰੀਕ ਨੂੰ ਇਹ ਪੋਸਟਾਂ ਪੈਂਦੀਆਂ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ 1 ਤੇ 2 ਤਰੀਕ ਨੂੰ 2 ਦਿਨ ਅਸੀਂ ਫਾਇਰਿੰਗ ਕਰਵਾਈ ਹੈ, ਇੱਕ ਟੋਰਾਂਟੋ ਦੇ ਵਿੱਚ ਤੇ ਇੱਕ ਵੈਂਕੂਵਰ ਦੇ ਵਿੱਚ। ਵੈਂਕੂਵਰ ਦੇ ਵਿੱਚ AP Dhillon ਦਾ ਇੱਕ ਘਰ ਹੈ, ਜਿਸ ਦੇ ਬਾਹਰ ਦੀ ਕਥਿਤ ਤੌਰ ਤੇ ਤਸਵੀਰ ਹੈ ਤੇ ਪੁਸ਼ਟੀ ਪੁਲਿਸ ਕਰੇਗੀ ਕਿ AP Dhillon ਸਾਹਮਣੇ ਆਉਣਗੇ, ਦੇਖਣਾ ਹੋਵੇਗਾ। ਪਰ ਫਿਲਹਾਲ ਗੈਂਗਸਟਰਾਂ ਵੱਲੋਂ ਜਾਂ ਕਥਿਤ ਸ਼ਰਾਰਤੀ ਅਨਸਰਾਂ ਵੱਲੋਂ AP Dhillon ਦੇ ਘਰ ਉੱਤੇ ਫਾਇਰਿੰਗ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi ਗਾਇਕ AP Dhillon ਦੇ ਉੱਤੇ ਹੁਣ ਫਾਇਰਿੰਗ ਹੋਈ ਹੈ। ਗੈਂਗਸਟਰਾਂ ਦੇ ਰਡਾਰ ਦੇ ਉੱਤੇ AP Dhillon. ਇਸ ਤੋਂ ਪਹਿਲਾਂ Sidhu moosewala ਹੋਵੇ, ਭਾਵੇਂ ਉਸ ਤੋਂ ਬਾਅਦ ਸਲਮਾਨ ਖਾਨ ਤੱਕ ਧਮਕੀਆਂ ਬਿਸ਼ਨੋਈ ਗੈਂਗ ਵੱਲੋਂ ਦਿੱਤੀਆਂ ਗਈਆਂ ਤੇ ਹੁਣ AP Dhillon ਨਿਸ਼ਾਨੇ ਦੇ ਉੱਤੇ ਹੈ। ਗਿੱਪੀ ਗਰੇਵਾਲ ਦੇ ਘਰ ਦੇ ਉੱਤੇ ਵੀ ਫਾਇਰਿੰਗ ਹੋਈ ਸੀ ਤੇ ਹੁਣ ਅਜਿਹੀ ਹੀ ਫਾਇਰਿੰਗ ਕੈਨੇਡਾ ਦੇ ਵਿੱਚ ਵੈਂਕੂਵਰ ਸਥਿਤ AP Dhillon ਦੇ ਘਰ ਦੇ ਬਾਹਰ ਕਥਿਤ ਤੌਰ ਤੇ ਕੀਤੀ ਗਈ ਹੈ। ਹਾਲਾਂਕਿ Punjabi ਗਾਇਕ AP Dhillon ਵੱਲੋਂ ਹਾਲੇ ਕੋਈ ਪੱਖ ਰੱਖਿਆ ਨਹੀਂ ਗਿਆ, ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਨਾ ਹੀ ਕੋਈ ਆਪਣਾ ਵਰਜ਼ਨ ਦਿੱਤਾ ਗਿਆ। ਪਰ ਫਿਲਹਾਲ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਸੋਸ਼ਲ ਮੀਡੀਆ ਦੇ ਜ਼ਰੀਏ ਨੇ, ਉਹ ਕੁਝ ਕੁ ਅਜਿਹੀਆਂ ਫੇਸਬੁੱਕ ਆਈਡੀਜ਼ ਦੇ ਥਰੂ ਪਾਈਆਂ ਗਈਆਂ ਨੇ ਜਿਨ੍ਹਾਂ ਦੀ ਪੁਸ਼ਟੀ ਨਹੀਂ ਕਰ ਸਕਦੇ, ਨਾ ਹੀ ਉਸ ਆਈਡੀ ਤੋਂ ਜਿਹੜੀਆਂ ਪੋਸਟਾਂ ਪਾ ਕੇ ਇਸ ਦੀ ਜ਼ਿੰਮੇਵਾਰੀ ਲਈ ਗਈ ਆ, ਉਸ ਦੀ ਵੀ ਪੋਸਟ ਦੀ ਅਸੀਂ ਪੁਸ਼ਟੀ ਫਿਲਹਾਲ ਨਹੀਂ ਕਰ ਸਕਦੇ, ਕਿਉਂਕਿ ਇਹ ਪੁਲਿਸ ਦਾ ਕੰਮ ਹੈ, ਜਾਂਚ ਦਾ ਵਿਸ਼ਾ ਹੈ। ਪਰ ਇੱਕ ਵਾਰ ਜ਼ਰੂਰ ਜੋ ਪੋਸਟ ਪਈ ਹੈ, ਉਸ ਦੇ ਵਿੱਚ ਲਿਖਿਆ ਗਿਆ ਕਿ ਰੋਹਿਤ ਗਦਾਰਾ, ਜੋ ਕਿ ਲਾਰੈਂਸ ਬਿਸ਼ਨੋਈ ਗੈਂਗ ਹੋ ਗਿਆ ਤੇ ਨਾਲ ਦੀ ਨਾਲ ਗੋਲਡੀ ਬਰਾੜ ਗੈਂਗ ਹੋ ਗਿਆ, ਤਾਂ ਇਹਨਾਂ ਵੱਲੋਂ ਜਿਹੜਾ ਕੀ ਹੈ ਧਮਕੀ ਪਹਿਲਾਂ ਵੀ ਦਿੱਤੀ ਗਈ ਸੀ AP Dhillon ਨੂੰ, ਉਸ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਤੇ ਜਦੋਂ AP Dhillon ਨੇ ਕਥਿਤ ਤੌਰ ਤੇ ਇਹਨਾਂ ਨੂੰ ਅਣਗੌਲਿਆਂ ਕੀਤਾ, ਉਹਨੇ ਧਿਆਨ ਨਹੀਂ ਦਿੱਤਾ, ਨਾਲ ਹੀ ਉਸਨੇ ਕਿਹਾ ਕਿ ਮੈਂ ਨਹੀਂ ਦਿਆਂਗਾ ਫਿਰੌਤੀਆਂ, ਤਾਂ ਫਿਰ ਉਸ ਤੋਂ ਬਾਅਦ ਇਹ ਕਾਰਵਾਈ ਇਹਨਾਂ ਵੱਲੋਂ ਪਾਈ ਗਈ ਹੈ, ਜਿੱਥੇ ਵੈਂਕੂਵਰ ਦੇ ਵਿੱਚ AP Dhillon ਦੇ ਘਰ ਦੇ ਬਾਹਰ ਇਹ ਸ਼ਖਸ ਦੇਖਿਆ ਜਾ ਸਕਦਾ ਹੈ ਜੋ ਕਿ ਰਾਉਂਡ ਫਾਇਰ ਕਰ ਰਿਹਾ ਹੈ। ਤਸਵੀਰ ਤੁਹਾਨੂੰ, ਐਕਸਕਲੂਸਿਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਕਥਿਤ ਤੌਰ ਤੇ ਇਹਨਾਂ ਗੈਂਗਸਟਰਾਂ ਵੱਲੋਂ ਹੀ ਪਾਈ ਗਈ ਹੈ, ਜਿਸ ਦੀ ਪੁਸ਼ਟੀ ਨਹੀਂ ਹੋ ਸਕਦੀ, ਜੋ ਕਿ ਪੁਲਿਸ ਜਾਂਚ ਕਰੇਗੀ ਤਾਂ ਹੀ ਸੱਚ ਤੇ ਤੱਥ ਸਾਹਮਣੇ ਆਉਣਗੇ। ਪਰ ਫਿਲਹਾਲ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਇੱਕ ਵਾਰ ਮੁੜ ਤੋਂ ਗੈਂਗਸਟਰਾਂ ਵੱਲੋਂ ਜਾਂ ਕਥਿਤ ਸ਼ਰਾਰਤੀ ਅਨਸਰਾਂ ਵੱਲੋਂ, ਜੋ ਸ਼ਾਇਦ ਗੈਂਗਸਟਰ ਹੋਣ ਦਾ ਦਾਅਵਾ ਕਰਦੇ ਨੇ, ਉਹਨਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਡਰ ਭੈ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਿਸ਼ਾਨੇ ਦੇ ਉੱਤੇ ਰੱਖਿਆ ਗਿਆ AP Dhillon. ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। 1 ਤਰੀਕ ਨੂੰ ਇਹ ਪੋਸਟਾਂ ਪੈਂਦੀਆਂ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ 1 ਤੇ 2 ਤਰੀਕ ਨੂੰ 2 ਦਿਨ ਅਸੀਂ ਫਾਇਰਿੰਗ ਕਰਵਾਈ ਹੈ, ਇੱਕ ਟੋਰਾਂਟੋ ਦੇ ਵਿੱਚ ਤੇ ਇੱਕ ਵੈਂਕੂਵਰ ਦੇ ਵਿੱਚ। ਵੈਂਕੂਵਰ ਦੇ ਵਿੱਚ AP Dhillon ਦਾ ਇੱਕ ਘਰ ਹੈ, ਜਿਸ ਦੇ ਬਾਹਰ ਦੀ ਕਥਿਤ ਤੌਰ ਤੇ ਤਸਵੀਰ ਹੈ ਤੇ ਪੁਸ਼ਟੀ ਪੁਲਿਸ ਕਰੇਗੀ ਕਿ AP Dhillon ਸਾਹਮਣੇ ਆਉਣਗੇ, ਦੇਖਣਾ ਹੋਵੇਗਾ। ਪਰ ਫਿਲਹਾਲ ਗੈਂਗਸਟਰਾਂ ਵੱਲੋਂ ਜਾਂ ਕਥਿਤ ਸ਼ਰਾਰਤੀ ਅਨਸਰਾਂ ਵੱਲੋਂ AP Dhillon ਦੇ ਘਰ ਉੱਤੇ ਫਾਇਰਿੰਗ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ Punjabi ਗਾਇਕ AP Dhillon ਦੇ ਉੱਤੇ ਹੁਣ ਫਾਇਰਿੰਗ ਹੋਈ ਹੈ। ਗੈਂਗਸਟਰਾਂ ਦੇ ਰਡਾਰ ਦੇ ਉੱਤੇ AP Dhillon. ਇਸ ਤੋਂ ਪਹਿਲਾਂ Sidhu moosewala ਹੋਵੇ, ਭਾਵੇਂ ਉਸ ਤੋਂ ਬਾਅਦ ਸਲਮਾਨ ਖਾਨ ਤੱਕ ਧਮਕੀਆਂ ਬਿਸ਼ਨੋਈ ਗੈਂਗ ਵੱਲੋਂ ਦਿੱਤੀਆਂ ਗਈਆਂ ਤੇ ਹੁਣ AP Dhillon ਨਿਸ਼ਾਨੇ ਦੇ ਉੱਤੇ ਹੈ। ਗਿੱਪੀ ਗਰੇਵਾਲ ਦੇ ਘਰ ਦੇ ਉੱਤੇ ਵੀ ਫਾਇਰਿੰਗ ਹੋਈ ਸੀ ਤੇ ਹੁਣ ਅਜਿਹੀ ਹੀ ਫਾਇਰਿੰਗ ਕੈਨੇਡਾ ਦੇ ਵਿੱਚ ਵੈਂਕੂਵਰ ਸਥਿਤ AP Dhillon ਦੇ ਘਰ ਦੇ ਬਾਹਰ ਕਥਿਤ ਤੌਰ ਤੇ ਕੀਤੀ ਗਈ ਹੈ। ਹਾਲਾਂਕਿ Punjabi ਗਾਇਕ AP Dhillon ਵੱਲੋਂ ਹਾਲੇ ਕੋਈ ਪੱਖ ਰੱਖਿਆ ਨਹੀਂ ਗਿਆ, ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਨਾ ਹੀ ਕੋਈ ਆਪਣਾ ਵਰਜ਼ਨ ਦਿੱਤਾ ਗਿਆ। ਪਰ ਫਿਲਹਾਲ ਜੋ